ਕਸ਼ਮੀਰ ਵਿੱਚ ਅਰਥਕੁਏਕ ਆਇਆ ਸੀ, ਭੂਕੰਪ ਆਇਆ ਸੀ।
ਕਿੰਨੇ ਕੁ ਘਰਾਂ ਦੀ ਨਿਸ਼ਾਨਦੇਹੀ ਹੁਣ ਤੱਕ ਤੁਹਾਡਾ ਟਰਸਟ ਕਰ ਚੁੱਕਿਆ?
ਜੇ ਸਾਡੇ ਕੋਲ ਰਿਸੋਰਸਸ ਹੋ ਜਾਣ ਤੇ ਅਸੀਂ ਸਾਰੇ ਹੀ ਬੱਚੇ ਗਰੀਬਾਂ ਦੇ ਪੜ੍ਹਾਈਏ। ਦਸ ਹਜ਼ਾਰ ਫ੍ਰੀ ਬੱਚਿਆਂ ਦਾ ਔਰ ਦਸ ਹਜ਼ਾਰ ਅੱਧੀ ਫੀਸ ਤੇ ਪੜ੍ਹਾਉਣ ਦਾ ਬੱਚਿਆਂ ਦਾ ਟੀਚਾ ਉਹਨਾਂ ਨੇ ਕੀਤਾ ਸੀਗਾ।
ਤੁਸੀਂ ਉਮੀਦ ਕਰਦੇ ਸੀ ਕਿ ਏਡੀ ਜਲਦੀ ਤੁਹਾਡੀ ਕੋਈ ਬਾਂਹ ਫੜੇਗਾ?
ਨਹੀਂ ਬਾਬਾ ਜੀ, ਮੈਂ
ਜਿਹੜਾ ਆਪਣਾ ਘਰ ਪਹਿਲਾਂ ਵੀ ਕੱਚਾ ਸੀ ਕਿ ਜਾਂ ਪੱਕਾ ਸੀ?
ਨਹੀਂ ਬਾਬਾ ਜੀ, ਪਹਿਲਾਂ ਕੱਚਾ ਸੀ।
ਕੱਚਾ ਘਰ ਸੀ।
ਹਾਂਜੀ।
ਤੇ ਇਹਦੇ ਵਿੱਚ ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਸਪੋਰਟ? ਫਿਰ ਬਾਬੇ ਤੁਹਾਡੇ ਕੋਲ ਚੱਲ ਕੇ ਆਏ ਸੀ ਕਿ ਜਾਂ ਤੁਹਾਨੂੰ ਤੁਸੀਂ ਇਹਨਾਂ ਨੂੰ ਕੋਈ ਇਨਫੋਰਮੇਸ਼ਨ? ਕਲਗੀਧਰ ਟਰਸਟ ਬੜੂ ਸਾਹਿਬ ਦੇ ਜਿਹੜੇ ਮੁੱਖ ਸੇਵਾਦਾਰ ਨੇ ਡਾਕਟਰ ਦਵਿੰਦਰ ਸਿੰਘ ਜੀ, ਉਹ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਿਹੜੇ ਲੋਕਾਂ ਦੇ ਘਰ ਟੁੱਟ ਗਏ ਆ ਜਾਂ ਉਹਨਾਂ ਨੂੰ ਹੋਰ ਲੋੜਾਂ ਨੇ, ਉਹਨਾਂ ਦੀ ਸੇਵਾ ਨਿਭਾ ਰਹੇ ਆ। ਅੱਜ ਉਹ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕਾਹਨਾ ਰਾਵੀ ਦਰਿਆ ਦੇ ਕੰਢੇ ਆਏ ਆ। ਆ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਡਾਕਟਰ ਸਾਹਿਬ, ਇਹ ਬੜੀ ਇੱਕ ਪਵਿੱਤਰ ਸੇਵਾ ਤੁਹਾਡੇ ਹਿੱਸੇ ਆਈ ਆ। ਇਹ ਸੇਵਾ ਦਾ ਜਿਹੜਾ ਸਾਰਾ ਪ੍ਰਯੋਜਨ ਆ, ਇਹ ਕਿਹਨਾਂ ਵੱਲੋਂ ਕੀਤਾ ਗਿਆ?
ਇਹ ਸੇਵਾ ਸਾ- ਵਾਕਈ ਤੁਸੀਂ ਠੀਕ ਕਿਹਾ ਜੀ, ਸਾਡੇ ਭਾਗ ਖੁੱਲ੍ਹ ਗਏ। ਕਲਗੀਆਂ ਵਾਲਿਆਂ ਨੇ ਇਹ ਸੇਵਾ ਸਾਡੇ ਝੋਲੀ 'ਚ ਬਖਸ਼ ਦਿੱਤੀ। ਸਾਡਾ ਜੀਵਨ ਸਫਲਾ ਹੋ ਰਿਹਾ ਜੀ ਇਹ ਸੇਵਾ ਕਰਕੇ। ਇਹ ਸਾਨੂੰ ਜੀ ਸਾਡੇ ਮਹਾਂਪੁਰਸ਼ਾਂ ਨੇ, ਸੰਤ ਬਾਬਾ ਇਕਬਾਲ ਸਿੰਘ ਜੀ ਨੇ ਇਹ ਆਦੇਸ਼ ਦਿੱਤਾ ਸੀ ਦੋ ਹਜ਼ਾਰ ਪੰਜ ਵਿੱਚ, ਜਦ ਕਸ਼ਮੀਰ ਵਿੱਚ ਅਰਥਕੁਏਕ ਆਇਆ ਸੀ, ਭੂਕੰਪ ਆਇਆ ਸੀ, ਕਿ ਉਹਨਾਂ ਨੇ ਕਿਹਾ ਵੀ ਅਸੀਂ ਆਪਣੀਆਂ ਬਿਲਡਿੰਗਾਂ ਬਣਾਉਣੀਆਂ ਬੰਦ ਕਰ ਦਈਏ, ਸਕੂਲਾਂ ਦੀ ਚਾਰ ਦਿਨ ਬਾਅਦ ਬਣ ਜਾਣਗੀਆਂ, ਉੱਥੇ ਗਰੀਬ ਲੋਕ ਹੈਗੇ ਜਿਹਨਾਂ ਦੇ ਘਰ ਢੱਠੇ ਹੈਗੇ, ਉਹ ਅਸੀਂ ਜਾ ਕੇ ਉਹਨਾਂ ਨੂੰ ਸ਼ੈਲਟਰ ਦੇ ਦਈਏ ਸਰਦੀਆਂ ਤੋਂ ਪਹਿਲਾਂ। ਉਹ ਵੀ ਪੰਜ ਨਵੰਬਰ ਦੇ ਆਸ-ਪਾਸ ਉਹ ਹੜ੍ਹ ਆਇਆ, ਉਹ ਭੂਕੰਪ ਆਇਆ ਸੀ ਜੀ। ਸੋ ਸਾਨੂੰ ਉਦੋਂ ਹੀ ਦਿਸ਼ਾ ਮਿਲ ਗਈ ਸੀ ਕਿ ਜਦ ਵੀ ਕੋਈ ਇਸ ਤਰ੍ਹਾਂ ਦੀ ਪ੍ਰਕਿਰਤਿਕ ਆਪਦਾ ਆਉਂਦੀ ਹੈ, ਨੈਚੁਰਲ ਕੈਲੇਮਿਟੀ ਆਉਂਦੀ ਹੈ, ਉਸ 'ਚ ਅਸੀਂ ਹਿੱਸਾ ਪਾਉਣਾ ਹੈ।
ਇਹ ਪੰਜਾਬ ਦੇ ਵਿੱਚ ਇਸ ਸੇਵਾ ਤੋਂ ਪਹਿਲਾਂ ਵੀ ਕੋਈ ਸੇਵਾ ਨਿਭਾਈ ਆ, ਕੋਈ ਇੱਦਾਂ ਦਾ ਜਿਹੜਾ ਡਿਜ਼ਾਸਟਰ ਆਇਆ?
ਹਾਂਜੀ, ਅਸੀਂ ਦੋ ਹਜ਼ਾਰ ਪੰਜ ਵਿੱਚ ਕਸ਼ਮੀਰ 'ਚ ਘਰ ਬਣਾਏ ਸੀ।
ਪੰਜਾਬ ਦੇ ਵਿੱਚ?
ਪੰਜਾਬ ਵਿੱਚ ਇਸ ਤੋਂ ਪਹਿਲਾਂ ਵੀ ਹੜ੍ਹ ਆਇਆ ਸੀ ਦੋ ਸਾਲ ਪਹਿਲਾਂ, ਉਦੋਂ ਵੀ ਅਸੀਂ ਇਹ ਸੇਵਾ ਨਿਭਾਈ ਸੀ ਜੀ।
ਅੱਛਾ, ਕਿੰਨੇ ਕੁ ਘਰਾਂ ਦੀ ਨਿਸ਼ਾਨਦੇਹੀ ਹੁਣ ਤੱਕ ਤੁਹਾਡਾ ਟਰਸਟ ਕਰ ਚੁੱਕਿਆ ਔਰ ਕਿੰਨੀ ਕੁ ਸੇਵਾ ਜਿਹੜੀ ਬਾਕੀ ਹੈ?
ਦੇਖੋ ਜੀ, ਅਸੀਂ ਇਹ ਬਾਈ ਘਰ ਹੁਣ ਤੱਕ ਬਣਾ ਕੇ ਅੱਜ ਮਿਲਾ ਕੇ ਹੈਂਡਓਵਰ ਹੋ ਜਾਣਗੇ ਜੀ। ਸੋ ਛੇ ਘਰ ਕੱਲ੍ਹ ਹੈਂਡਓਵਰ ਕੀਤੇ ਸੀ, ਅੱਠ ਅੱਜ ਕਰ ਰਹੇ ਹਾਂ, ਚੌਦਾਂ ਹੋ ਜਾਣਗੇ ਜੀ। ਇਸ ਤੋਂ ਪਹਿਲਾਂ ਵੀ
ਤੁਸੀਂ ਤਾਂ ਜ਼ਿਲ੍ਹਾ ਗੁਰਦਾਸਪੁਰ ਚ ਆਏ ਹੋ, ਇੱਥੇ ਕਿੰਨੇ ਕੁ ਘਰਾਂ ਦਾ ਨਿਰਮਾਣ ਹੋਇਆ?
ਇੱਥੇ ਅੱਠ ਦਾ ਜੀ, ਅੱਠ ਘਰ।
ਅੱਠ ਘਰਾਂ ਦਾ। ਹੋਰ ਕਿੰਨੇ ਕੁ ਘਰ ਬਕਾਇਆ ਨੇ ਜਿਹੜੇ ਤੁਸੀਂ ਜਿਹੜਾ ਤੁਸੀਂ ਕਰਨਾ, ਇਹਦਾ ਨਿਰਮਾਣ ਕਰਨਾ ਜੀ?
ਚਲਿਏ, ਇਹ ਇਹ ਡਿਪੈਂਡ ਕਰਦਾ ਹੈ ਜੀ ਕਿ ਸੰਗਤ ਦਾ ਕਿਤਨਾ ਉਤਸ਼ਾਹ ਹੋਏਗਾ, ਕਿਤਨਾ ਸਹਿਯੋਗ ਮਿਲੇਗਾ, ਕਿਤਨਾ ਉਹ ਅ, ਇਸ ਵਿੱਚ ਕੰਟਰੀਬਿਊਟ ਕਰਨਗੇ।
ਤੁਹਾਡੀ ਜਿਹੜੀ ਸੇਵਾ ਦੇ ਜਿਹੜੀ ਵਿੱਦਿਆ ਦੇ ਪੱਖੋਂ ਸੇਵਾ ਵੀ ਬਹੁਤ ਵੱਡੀ ਆ, ਫਿਰ ਵੀ ਆਪਣੇ ਭਾਈਚਾਰੇ ਦੇ, ਆਪਣੀ ਕਮਿਊਨਿਟੀ ਦੇ ਬਹੁਤ ਸਾਰੇ ਬੱਚੇ ਲੋੜਵੰਦ ਨੇ, ਉਹਨਾਂ ਦੀ ਕਿਸ ਪ੍ਰਕਾਰ ਮਦਦ ਕਰਦੇ ਹੋ?
ਅਸੀਂ ਜੀ, ਅਸੀਂ ਤੇ ਬਾਬਾ ਜੀ ਇਹ ਕਹਿੰਦੇ ਸੀਗੇ ਕਿ ਜੇ ਸਾਡੇ ਕੋਲ ਰਿਸੋਰਸਸ ਹੋ ਜਾਣ ਤੇ ਅਸੀਂ ਸਾਰੇ ਹੀ ਬੱਚੇ ਗਰੀਬਾਂ ਦੇ ਪੜ੍ਹਾਈਏ।
ਦਸ ਹਜ਼ਾਰ ਫ੍ਰੀ ਬੱਚਿਆਂ ਦਾ ਔਰ ਦਸ ਹਜ਼ਾਰ ਅੱਧੀ ਫੀਸ 'ਤੇ ਪੜ੍ਹਾਉਣ ਦਾ ਬੱਚਿਆਂ ਦਾ ਟੀਚਾ ਉਹਨਾਂ ਨੇ ਕੀਤਾ ਸੀਗਾ। ਲਗਭਗ ਅਸੀਂ ਉਹ ਪੰਜਾਹ ਪਰਸੈਂਟ ਟਾਰਗੇਟ ਮੀਟ ਕਰ ਚੁੱਕੇ ਹਾਂ ਜੀ।
ਅੱਛਾ, ਤੁਸੀਂ ਇਹ ਦੱਸਿਓ ਕਿ ਹੁਣ ਤੁਹਾਡੀਆਂ ਕਿੰਨੀਆਂ ਸ਼ਾਖਾਵਾਂ ਚੱਲ ਰਹੀਆਂ ਨੇ ਤੇ ਕਿੰਨੇ ਕੁ ਬੱਚੇ ਪੜ੍ਹ ਰਹੇ ਆ?
ਸਾਡੀ ਜੀ ਇੱਕ ਸੌ ਇਕੱਤੀ ਸ਼ਾਖਾਵਾਂ ਚੱਲ ਰਹੀਆਂ ਤੇ ਸੱਤਰ ਹਜ਼ਾਰ ਬੱਚੇ ਪੜ੍ਹ ਰਹੇ ਹੈਗੇ। ਉਹਨਾਂ ਚੋਂ ਤਕਰੀਬਨ ਅੱਠ ਹਜ਼ਾਰ ਬੱਚੇ ਬਿਲਕੁਲ ਫ੍ਰੀ ਪੜ੍ਹ ਰਹੇ ਹੈਗੇ ਤੇ ਬਾਕੀਆਂ ਨੂੰ ਸਹਾਇਤਾ ਦਿੱਤੀ ਜਾ ਰਹੀ ਹੈ। ਕੁੱਲ ਮਿਲਾ ਕੇ ਅਠਾਈ ਹਜ਼ਾਰ ਬੱਚਿਆਂ ਨੂੰ ਸਪੋਰਟ ਦਿੱਤੀ ਜਾਂਦੀ ਹੈ ਜੀ।
ਸੋ ਇਹ ਸਨ ਡਾਕਟਰ ਦਵਿੰਦਰ ਸਿੰਘ ਜੀ, ਜਿਨ੍ਹਾਂ ਦੀਆਂ ਸੇਵਾਵਾਂ ਬਹੁਤ ਵੱਡਮੁੱਲੀਆਂ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮੁੱਚਾ ਪੰਜਾਬ, ਸਮੁੱਚਾ ਪੰਥ ਇਹਨਾਂ ਦੀਆਂ ਸੇਵਾਵਾਂ ਦੇ ਲਈ ਜਿਹੜਾ ਉਹ ਤਤਪਰ ਰਹੇਗਾ। ਔਰ ਅਸੀਂ ਸੰਗਤ ਨੂੰ ਵੀ ਅਪੀਲ ਕਰਦੇ ਹਾਂ ਕਿ ਬੜੂ ਸਾਹਿਬ ਸੰਸਥਾ ਨੂੰ ਵੱਧ ਤੋਂ ਵੱਧ ਜਿਹੜੀ ਆ ਉਹ ਹਰ ਤਰ੍ਹਾਂ ਦੀ ਸਪੋਰਟ ਦਿੱਤੀ ਜਾਵੇ। ਕਲਮ news ਲਈ ਪਿੰਡ ਕਾਹਨਾ ਤੋਂ ਕੁਲਦੀਪ ਸਿੰਘ ਜਾਫਲਪੁਰ। ਸੋ ਦਰਿਆ ਰਾਵੀ ਦੇ ਵਿੱਚ ਆਏ ਹੜ੍ਹ ਦੇ ਕਾਰਨ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਕਾਹਨਾ ਦੇ ਵਿੱਚ ਬਹੁਤ ਸਾਰੇ ਘਰ ਜਿਹੜੇ ਆ ਉਹ ਦਰਿਆ ਦੇ ਕਾਰਨ ਰੁੜ ਗਏ ਸਨ। ਸੋ ਕਲਗੀਧਰ ਟਰਸਟ ਬੜੂ ਸਾਹਿਬ ਵੱਲੋਂ ਇਹਨਾਂ ਲੋੜਵੰਦਾਂ ਨੂੰ ਫਿਰ ਇੱਕ ਵਾਰੀ ਘਰ ਬਣਾ ਕੇ ਦਿੱਤੇ ਗਏ ਆ। ਸੋ ਸਾਡੇ ਨਾਲ ਇਹ ਘਰ ਦੀਆਂ ਚਾਬੀਆਂ ਪ੍ਰਾਪਤ ਕਰਨ ਵਾਲੇ ਰਕੇਸ਼ ਕੁਮਾਰ ਜੀ ਹਾਜ਼ਰ ਨੇ। ਰਕੇਸ਼ ਕੁਮਾਰ ਜੀ, ਇਹ ਜਿਹੜਾ ਆਪਣਾ ਘਰ ਪਹਿਲਾਂ ਵੀ ਕੱਚਾ ਸੀ ਕਿ ਜਾਂ ਪੱਕਾ ਸੀ?
ਨਹੀਂ ਬਾਬਾ ਜੀ, ਪਹਿਲਾਂ ਕੱਚਾ ਸੀ।
ਕੱਚਾ ਘਰ ਸੀ।
ਹਾਂਜੀ।
ਤੇ ਫਿਰ ਜ਼ਿਆਦਾ ਬਰਸਾਤ ਨਾਲ ਰੁੜਿਆ ਸੀ ਕਿ ਜਾਂ ਦਰਿਆ ਦੇ ਪਾਣੀ ਨਾਲ?
ਇਹ ਪਾਣੀ ਦੀ ਮਾਰ ਨਾਲ ਜ਼ਿਆਦਾ ਹੋਇਆ। ਕੰਧਾਂ ਕੰਧਾਂ ਡਿੱਗ ਚੁੱਕੀਆਂ ਜੀ।
ਪਾਣੀ ਦੀ ਮਾਰ ਨਾਲ। ਕੰਧਾਂ, ਛੱਤ ਬਚ ਗਈ ਸੀ?
ਛੱਤ ਛੱਤ ਵੀ ਡਿੱਗ ਚੁੱਕੀ, ਕੰਧਾਂ ਵੀ।
ਇਹ ਕੋਈ ਨੁਕਸਾਨ ਕਿੰਨਾ ਕੁ ਹੋਇਆ? ਆਪਣਾ ਸਾਰਾ ਸਮਾਨ ਸਮੂਨ ਸਾਰਾ ਖਤਮ ਹੋ ਗਿਆ?
ਹਾਂਜੀ ਹਾਂਜੀ।
ਪਰ ਕਿਸੇ ਦੇ ਸੱਟ ਤਾਂ ਨਹੀਂ ਲੱਗੀ? ਕੋਈ ਪਰਿਵਾਰ?
ਨਹੀਂ, ਬੱਚਿਆਂ ਦੇ ਪਰਿਵਾਰ ਪਰਿਵਾਰ ਦੇ ਵਿੱਚ ਬੱਚੇ ਆ ਤਿੰਨ ਅਤੇ ਦੂਜੇ ਆ ਪੰਜ ਜੀ।
ਪਰਿਵਾਰ 'ਚ ਕੌਣ ਕੌਣ ਆਪਣੇ? ਕੀ ਕੰਮ ਕਰਦੇ ਹੋ ਤੁਸੀਂ?
ਮਜ਼ਦੂਰੀ ਕਰਦੇ।
ਬਹੁਤ ਵਧੀਆ ਜਿਹੜਾ ਵਾ ਤੁਹਾਡਾ ਘਰ ਦਾ ਸੁਪਨਾ ਪੂਰਾ ਹੋਇਆ, ਸੰਤਾਂ ਮਹਾਂਪੁਰਸ਼ਾਂ ਨੇ ਕਲਗੀਧਰ ਟਰਸਟ ਵੱਲੋਂ ਬਣਾ ਕੇ ਦਿੱਤਾ ਗਿਆ। ਤੁਸੀਂ ਉਮੀਦ ਕਰਦੇ ਸੀ ਕਿ ਏਡੀ ਜਲਦੀ ਤੁਹਾਡੀ ਕੋਈ ਬਾਂਹ ਫੜੇਗਾ?
ਨਹੀਂ ਬਾਬਾ ਜੀ, ਮੈਂ ਕੋਈ ਉਮੀਦ ਨਹੀਂ।
ਭੈਣ ਜੀ, ਕੀ ਲੱਗਦਾ ਤੁਹਾਨੂੰ ਕਿ ਸੁਪਨਿਆਂ ਦਾ ਘਰ ਫੇਰ ਬਣ ਗਿਆ ਇੱਕ ਵਾਰ?
ਹਾਂਜੀ, ਬਣਿਆ ਜੀ, ਬਾਬਾ ਜੀ ਨੇ ਬਣਾ ਕੇ ਦਿੱਤਾ।
ਇਹ ਬਾਬਾ ਜੀ ਨੇ?
ਹਾਂਜੀ।
ਤੇ ਇਹਦੇ ਵਿੱਚ ਕੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਸਪੋਰਟ ਮਿਲੀ ਅੱਜ ਤੱਕ?
ਨਹੀਂ ਨਹੀਂ ਜੀ, ਇਹ ਸਿਰਫ ਬਾਬਾ ਜੀ ਨੇ ਹੀ ਹਾਂਜੀ।
ਅਜੇ ਤੱਕ ਕੁਛ ਨਹੀਂ ਬਾਬਾ ਜੀ ਨੇ ਦਿੱਤਾ। ਅੱਛਾ, ਇਹ ਤੋਂ ਪਹਿ- ਪਹਿਲਾਂ ਤੁਹਾਨੂੰ ਕੁਝ ਕੋਈ ਕਿਸੇ ਹੋਰ ਜਥੇਬੰਦੀ ਵੱਲੋਂ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਸਪੋਰਟ ਮਿਲੀ ਹੋਵੇ?
ਨਹੀਂ ਬਾਬਾ ਜੀ, ਕੋਈ ਸਪੋਰਟ ਨਹੀਂ, ਕੋਈ ਸਪੋਰਟ ਨਹੀਂ।
ਕੋਈ ਸਪੋਰਟ ਨਹੀਂ ਮਿਲੀ? ਇਹ ਫਿਰ ਬਾਬੇ ਤੁਹਾਡੇ ਕੋਲ ਚੱਲ ਕੇ ਆਏ ਸੀ ਕਿ ਜਾਂ ਤੁਹਾਨੂੰ ਤੁਸੀਂ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਦਿੱਤੀ ਕਿ ਸਾਡੇ
ਨਹੀਂ, ਬਾਬਾ ਜੀ ਚੱਲ ਕੇ ਆਏ ਸੀ ਸਾਡੇ ਕੋਲ।
ਤੁਹਾਡੇ ਕੋਲ ਉਹ ਖੁਦ ਚੱਲ ਕੇ ਇੱਥੇ ਆਏ ਆ?
ਹਾਂਜੀ ਹਾਂਜੀ।
ਤੇ ਇਹ ਤੁਹਾਨੂੰ ਪਤਾ ਕੋ ਕਿੰਨੇ ਕੁ ਪੈਸੇ ਲੱਗ ਗਏ ਇਸ ਘਰ ਦੇ ਉੱਤੇ?
ਨਹੀਂ ਬਾਬਾ ਜੀ, ਸਾਨੂੰ
ਸੋ ਰਕੇਸ਼ ਕੁਮਾਰ ਕਹਿੰਦੇ ਕਿ ਸਾਨੂੰ ਨਹੀਂ ਸੀ ਪਤਾ ਕਿ ਸਾਡੀ ਕੌਣ ਮਦਦ ਕਰ ਰਿਹਾ ਔਰ ਇਹ ਵੀ ਨਹੀਂ ਪਤਾ ਕਿ ਕਿੰਨੇ ਪੈਸੇ ਹੁਣ ਤੱਕ ਸਾਡੇ ਇੱਥੇ ਇਸ ਘਰ ਤੇ ਖਰਚੇ ਗਏ। ਕੁਝ ਦੱਸਿਆ ਬਾਬਿਆਂ ਨੇ ਵੀ ਕਿੰਨਾ ਕੁ ਸਮਾਂ ਕੱਢੇਗਾ, ਕੁਝ ਜਿ- ਜਿਨ੍ਹਾਂ ਨੇ ਘਰ ਬਣਾਇਆ ਵੀ ਇਹਦੀ ਲਾਈਫ ਕਿੰਨੀ ਗਾ?
ਬਾਬਾ ਜੀ ਕਹਿੰਦੇ ਕਿ ਪੰਦਰਾਂ ਵੀਹ ਸਾਲ ਲਾਈਫ ਹੈਗੀ ਹੈ।
ਨਹੀਂ, ਇਹਦੀ ਬਹੁਤ ਜ਼ਿਆਦਾ ਲਾਈਫ ਆ। ਇਸ ਘਰ ਦੀ ਲਾਈਫ ਜੋ ਟੈਕਨੀਸ਼ੀਅਨ ਨੇ ਉਹਨਾਂ ਦੇ ਹਿਸਾਬ ਦੇ ਨਾਲ ਪੰਜਾਹ ਸਾਲ ਤੋਂ ਵੱਧ ਆ। ਪਿੰਡ ਕਾਹਨਾ ਤੋਂ ਕਲਮ news ਲਈ ਕੁਲਦੀਪ ਸਿੰਘ ਜਾਫਲ।